ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਗਾਰਲਿਕ ਚੀਜ਼ ਬ੍ਰੈਡ ਸੈਂਡਵਿਚ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਦੂਜੇ ਸੈਂਡਵਿਚ ਨਾਲੋਂ ਬਹੁਤ ਹੀ ਜ਼ਿਆਦਾ ਟੇਸਟ ਇਹਦਾ ਅਲੱਗ ਹੁੰਦਾ ਹੈ ਤੇ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਬਣ ਜਾਂਦਾ ਹੈ। ਤੁਸੀਂ ਬੱਚਿਆਂ ਨੂੰ ਟਿਫਨ ਵਾਸਤੇ ਵਿੱਚ ਵੀ ਦੇ ਸਕਦੇ ਹੋ ਜਾਂ ਉੱਦਾਂ ਵੀ ਬਣਾ ਕੇ ਖਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ ਸ਼ੇਅਰ ਕਰ ਦਿਓ। ਉਹਦੇ ਲਈ ਸਾਨੂੰ ਕੀ ਕੀ ਸਮਾਨ ਚਾਹੀਦਾ? ਆਪਾਂ ਗਾਰਲਿਕ ਪਾ ਰਹੇ ਹਾਂ, ਇਸ ਲਈ ਆਪਾਂ ਲਸਣ ਆ ਜਿਹੜਾ ਲੈ ਲਿਆ ਸੀ, ਇਹਨੂੰ ਇਸ ਤਰ੍ਹਾਂ ਕੁੱਟ ਲਵਾਂਗੇ। ਤੁਹਾਡੇ ਕੋਲ ਲਸਣ ਦਾ ਪੇਸਟ ਹੈਗਾ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਪਾਵਾਂਗੇ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਜੇ ਤੇਜ਼ ਖਾਂਦੇ ਹੋ ਤਾਂ ਹਰੀਆਂ ਮਿਰਚਾਂ ਵੱਧ ਵੀ ਪਾ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਵਾਂਗੇ, ਬਰੀਕ ਕਰ ਲੈਣਾ ਹੈ। ਉਸ ਤੋਂ ਬਾਅਦ ਆਪਾਂ ਮੱਖਣ ਲਵਾਂਗੇ। ਮੇਰੇ ਕੋਲ ਘਰ ਦਾ ਮੱਖਣ ਆ, ਤੁਸੀਂ ਬਾਜ਼ਾਰ ਵਾਲਾ ਮੱਖਣ ਵੀ ਯੂਜ਼ ਕਰ ਸਕਦੇ ਹੋ। ਮੱਖਣ ਨੂੰ ਆਪਾਂ ਗੈਸ ਤੇ ਆ ਗਰਮ ਕਰ ਲਵਾਂਗੇ, ਥੋੜ੍ਹਾ ਜਿਹਾ ਇਹਨਾਂ ਨੂੰ ਵਿੱਚ ਪਕਾ ਲਵਾਂਗੇ ਤਾਂ ਕਿ ਕੱਚਾਪਨ ਮਹਿਸੂਸ ਨਾ ਹੋਵੇ। ਹੁਣ ਮੈਂ ਸ਼ਿਮਲਾ ਮਿਰਚ, ਇੱਕ ਸ਼ਿਮਲਾ ਮਿਰਚ ਤੇ ਇੱਕ ਪਿਆਜ਼, ਇੱਕ ਟਮਾਟਰ ਨੂੰ ਕੱਦੂਕਸ ਕਰ ਲਿਆ ਸੀ। ਤੁਸੀਂ ਖੀਰਾ ਵੀ ਹੈ ਜਿਹੜਾ ਕੱਦੂਕਸ ਕਰ ਸਕਦੇ ਹੋ ਜਾਂ ਕੋਈ ਹੋਰ ਸਬਜ਼ੀ ਪਾਉਣਾ ਚਾਹੁੰਦੇ ਹੋ, ਉਹ ਵੀ ਪਾ ਸਕਦੇ ਹੋ। ਪਾਣੀ ਇਹਨਾਂ ਦਾ ਨਿਚੋੜ ਦੇਵਾਂਗੇ, ਨਹੀਂ ਫਿਰ ਗਿੱਲਾ ਗਿੱਲਾ ਜਿਹਾ ਹੋਊਗਾ, ਕਿਉਂਕਿ ਕੱਦੂਕਸ ਕਰਨ ਨਾਲ ਜਿਹੜਾ ਪਾਣੀ ਆ ਜ਼ਿਆਦਾ ਆ ਜਾਂਦਾ ਹੈ। ਜਦੋਂ ਕੱਟਦੇ ਹਾਂ ਉਸ ਟਾਈਮ ਤੇ ਪਾਣੀ ਨਹੀਂ ਰਹਿੰਦਾ ਸਬਜ਼ੀਆਂ 'ਚ। ਕੱਦੂਕਸ ਤਾਂ ਕੀਤਾ ਹੈ ਕਿ ਪਤਾ ਹੀ ਨਾ ਚੱਲੇ ਬੱਚਿਆਂ ਨੂੰ ਕੀ ਸਬਜ਼ੀਆਂ ਪਾਈਆਂ ਹੋਈਆਂ ਨੇ। ਕਈ ਵਾਰ ਬੱਚੇ ਬਹੁਤ ਨਖਰੇ ਕਰਦੇ ਨੇਗੇ ਖਾਣ ਵੇਲੇ, ਇਸ ਲਈ ਸਬਜ਼ੀਆਂ ਆਪਾਂ ਕੱਦੂਕਸ ਕਰ ਲਈਆਂ ਤੇ ਸਵਾਦ ਵੀ ਬਹੁਤ ਲੱਗਦਾ ਹੈ, ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ। ਹੁਣ ਆਪਾਂ ਚੀਜ਼ ਸੌਸ ਲਈ ਆ, ਇਹ ਚੀਜ਼ ਦੀ ਸੌਸ ਆ। ਤੁਸੀਂ ਸਿਰਫ ਚੀਜ਼ ਵੀ ਪਾ ਸਕਦੇ ਹੋ ਜਾਂ ਚੀਜ਼ ਸਪਰੈਡ ਵੀ ਪਾ ਸਕਦੇ ਹੋ। ਉਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਫਲੇਵਰ ਹੁੰਦਾ ਹੈ ਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਮਿਓਨੀਜ਼ ਪਾ ਲਵਾਂਗੇ ਲੋੜ ਅਨੁਸਾਰ, ਜਿੰਨੀ ਕੁ ਲੋੜ ਹੈ। ਇੱਕ ਚਮਚ ਮੈਂ ਚੀਜ਼ ਸੌਸ ਦਾ ਪਾਇਆ, ਇੱਕ ਤੋਂ ਡੇਢ ਚਮਚ ਆ ਜਿਹੜਾ ਮਿਓਨੀਜ਼ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ। ਕਰੀਮੀ ਵਾਲੀ ਮਿਓਨੀਜ਼ ਜਿਹੜੀ ਤੁਸੀਂ ਯੂਜ਼ ਕਰੋ, ਉਹ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਸਫੋਲਾ ਦੀ ਵੀ ਬਹੁਤ ਵਧੀਆ ਹੁੰਦੀ ਆ, ਇਹ ਵੀਵਾ ਦੀ ਵੀਵਾ ਦੀ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਸਵਾਦ ਅਨੁਸਾਰ ਇਹਦੇ ਵਿੱਚ ਨੂਣ ਪਾ ਲਵਾਂਗੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਮੈਗੀ ਮਸਾਲਾ ਮੈਂ ਪਾਇਆ, ਇਹਦੇ ਨਾਲ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਤੇ ਨਾਲ ਹੀ ਆਪਾਂ ਹਰਬਸ ਪਾ ਲਵਾਂਗੇ, ਮਿਕਸ ਹਰਬਸ ਨੇਗੇ ਜਿਹੜੇ ਪੀਜ਼ੇ ਵਗੈਰਾ ਤੇ ਪੈਂਦੇ ਨੇਗੇ, ਤੁਸੀਂ ਮਿਲ ਜਾਂਦੀਆਂ ਨੇ, ਡੱਬੀ ਵੀ ਮਿਲ ਜਾਂਦੀ ਆ, ਪਾਊਚ ਵੀ ਮਿਲ ਜਾਂਦਾ ਹੈ। ਥੋੜ੍ਹੇ ਜਿਹੇ ਚਿੱਲੀ ਫਲਿਕਸ ਪਾਵਾਂਗੇ, ਇਹਦੇ ਨਾਲ ਕਲਰਫੁੱਲ ਵੀ ਲੱਗੂਗਾ ਤੇ ਸਵਾਦ ਵੀ ਹੈ ਜਿਹੜਾ ਵਧੀਆ ਹੋ ਜਾਂਦਾ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜੇ ਤੁਹਾਡੇ ਕੋਲ ਚਿੱਲੀ ਫਲਿਕਸ ਜਾਂ ਹਰਬਸ ਵਗੈਰਾ ਇਹੋ ਜਿਹੀਆਂ ਚੀਜ਼ਾਂ ਨਾ ਹੋਣ ਤਾਂ ਉਸ ਟਾਈਮ ਤੇ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਤੇ ਸਵਾਦ ਅਨੁਸਾਰ ਨੂਣ ਤਾਂ ਤੁਸੀਂ ਪਾਉਣਾ ਹੀ ਆ, ਲਾਲ ਮਿਰਚ ਪਾ ਲਓ ਥੋੜ੍ਹੀ ਜਿਹੀ, ਹਰੀ ਮਿਰਚ ਤਾਂ ਪਾਈ ਹੋਈ ਹੈ ਨਾ। ਇਸ ਤਰ੍ਹਾਂ ਮਿਕਸ ਕਰ ਲਵਾਂਗੇ। ਤੁਸੀਂ ਜਦੋਂ ਲਸਣ ਭੁੰਨਣਾ ਹੈ ਉਸ ਟਾਈਮ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਧਨੀਆ ਪਾਊਡਰ ਭੁੰਨ ਲਓ, ਉਹਦੇ ਨਾਲ ਵੀ ਫਲੇਵਰ ਵਧੀਆ ਹੋ ਜਾਂਦਾ, ਜੇ ਤੁਹਾਡੇ ਕੋਲ ਇਹ ਸਮਾਨ ਨਹੀਂ ਹੈਗਾ। ਹੁਣ ਆਪਾਂ ਤਵਾ ਲਿਆ ਹੈ, ਤਵੇ ਤੇ ਘੀ ਲਗਾ ਦੇਵਾਂਗੇ। ਬ੍ਰੈਡ ਨੂੰ ਦੋਨੋਂ ਸਾਈਡ ਤੇ ਸੇਕ ਲਵਾਂਗੇ। ਬ੍ਰੈਡ ਨੂੰ ਇੱਕ ਸਾਈਡ ਤੋਂ ਆਪਾਂ ਵੱਧ ਸੇਕ ਲਵਾਂਗੇ ਜਿਹੜੀ ਸਾਈਡ ਅੰਦਰ ਰੱਖਣੀ ਆ, ਇੱਕ ਸਾਈਡ ਤੋਂ ਘੱਟ ਸੇਕ ਲਵਾਂਗੇ ਜਿਹੜੀ ਬਾਹਰ ਰੱਖਣੀ ਆ, ਕਿਉਂਕਿ ਆਪਾਂ ਉਹਨੂੰ ਦੁਬਾਰਾ ਸੇਕਾਂਗੇ। ਇਹ ਦੋਨੋਂ ਸਾਈਡਾਂ ਤੋਂ ਤਾਂ ਸੇਕਿਆ ਹੈ ਕਿ ਆਪਾਂ ਨੂੰ ਮਤਲਬ ਕਰੰਚੀ ਜਿਹਾ ਟੇਸਟ ਆਵੇ। ਤੁਸੀਂ ਚਾਹੋ ਤਾਂ ਇੱਕ ਸਾਈਡ ਤੋਂ ਕੱਚਾ ਵੀ ਹੈ ਜਿਹੜਾ ਰੱਖ ਸਕਦੇ ਹੋ। ਇੱਦਾਂ ਹੀ ਇਹਦੇ ਵਿੱਚ ਫਿਲਿੰਗ ਆ ਜਿਹੜੀ ਭਰ ਕੇ ਫਿਰ ਉਹਨੂੰ ਪਕਾ ਸਕਦੇ ਹੋ।
ਇਸ ਤਰ੍ਹਾਂ ਜੇ ਪ੍ਰੋਸੈਸ ਫੋਲੋ ਕਰੋਗੇ, ਇਹ ਸੈਂਡਵਿਚ ਤੁਹਾਨੂੰ ਬਾਜ਼ਾਰ ਤੋਂ ਵੀ ਬਹੁਤ ਜ਼ਿਆਦਾ ਵਧੀਆ ਲੱਗਣਗੇ। ਤੁਸੀਂ ਸੋਚੋਗੇ ਵੀ ਬਾਜ਼ਾਰ 'ਚ, ਰੈਸਟੋਰੈਂਟ 'ਚ ਇਹੋ ਜਿਹੀ ਚੀਜ਼ ਖਾਂਦੇ ਹਾਂ, ਘਰੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਅਤੇ ਸੌਖੇ ਬਹੁਤ ਜ਼ਿਆਦਾ ਨੇ। ਤੁਸੀਂ ਇਹਨਾਂ ਨੂੰ ਟੋਸਟਰ ਦੇ ਵਿੱਚ ਵੀ ਹੈ ਜਿਹੜਾ ਪਕਾ ਸਕਦੇ ਹੋ, ਟੋਸਟ ਵੀ ਕਰ ਸਕਦੇ ਹੋ। ਹੁਣ ਇਹਦੇ 'ਤੇ ਆਪਾਂ ਜਿਹੜੀ ਬਣਾਇਆ ਸੀਗਾ ਸਮਾਨ, ਉਹ ਲਾ ਦੇਵਾਂਗੇ। ਬਾਕੀ ਜੇ ਤੁਹਾਡੇ ਕੋਲ ਘੱਟ ਸਮਾਨ ਆ, ਉਹਦੇ ਨਾਲ ਵੀ ਤੁਹਾਡਾ ਵਧੀਆ ਸਰ ਜੂਗਾ। ਜੇ ਤੁਸੀਂ ਜ਼ਿਆਦਾ ਲੋਕਾਂ ਲਈ ਚੀਜ਼ ਬਣਾਉਣੀ ਆ ਅਤੇ ਸਬਜ਼ੀਆਂ ਵਗੈਰਾ ਘੱਟ ਨੇ, ਤਾਂ ਘੱਟ ਸਬਜ਼ੀਆਂ ਦੇ ਨਾਲ ਜਿਹੜਾ ਸਰ ਜੂਗਾ, ਕਿਉਂਕਿ ਇੰਨੀ ਇੰਨੀ ਕੁ ਲੇਅਰ ਲੱਗੂਗੀ ਇਹਨਾਂ ਦੀ। ਆਪਾਂ ਹੁਣ ਇਹਦੇ ਇੱਕ ਸਾਈਡ ਲਗਾ ਲਿਆ ਅਤੇ ਦੂਜੀ ਸਾਈਡ ਆਪਾਂ ਫਿਰ ਬ੍ਰੈਡ ਨਾਲ ਇਹਨੂੰ ਆ ਜਿਹੜਾ ਚਿਪਕਾ ਦੇਵਾਂਗੇ ਇਸ ਤਰ੍ਹਾਂ ਕਰਕੇ। ਤੁਸੀਂ ਵਿੱਚ ਚੀਜ਼ ਵੀ ਪਾ ਸਕਦੇ ਹੋ ਇਹਦੇ ਵਿੱਚ, ਜਾਂ ਕੋਈ ਹੋਰ ਚੀਜ਼ ਤੁਸੀਂ ਐਡ ਕਰਨਾ ਚਾਹੁੰਦੇ ਹੋ, ਸਬਜ਼ੀ ਵਗੈਰਾ, ਤਾਂ ਉਹ ਵੀ ਐਡ ਕਰ ਸਕਦੇ ਹੋ ਸਰਦੀਆਂ ਗਰਮੀਆਂ ਦੇ ਹਿਸਾਬ ਨਾਲ। ਇਸ ਤਰ੍ਹਾਂ ਬਿਲਕੁਲ ਲੋ ਫਲੇਮ 'ਤੇ ਇਹਨੂੰ ਥੋੜ੍ਹਾ ਜਿਹਾ ਕ੍ਰਿਸਪੀ ਹੋਣ ਤੱਕ ਆਪਾਂ ਦੋਨਾਂ ਨੂੰ ਪਕਾ ਲਵਾਂਗੇ ਅਤੇ ਬਾਕੀ ਦੇ ਸਾਰੇ ਬ੍ਰੈਡ ਵੀ ਸੇਮ ਇਸੇ ਤਰ੍ਹਾਂ ਹੀ ਆਪਾਂ ਜਿਹੜੇ ਪਕਾ ਲੈਣੇ ਆ। ਇੰਨਾ ਕੁ ਆਪਾਂ ਸੇਕ ਲਿਆ ਤੇ ਇਹਨੂੰ ਵਿੱਚੋਂ ਆਪਾਂ ਕੱਟ ਦੇਵਾਂਗੇ। ਤੁਸੀਂ ਚਾਹੋ ਦੋ ਟੁਕੜੇ ਕਰ ਲਓ, ਚਾਰ ਕਰ ਲਓ, ਜਾਂ ਇੱਦਾਂ ਹੀ ਰੱਖਣਾ, ਇੱਦਾਂ ਵੀ ਰੱਖ ਸਕਦੇ ਹੋ। ਹੁਣ ਤੁਸੀਂ ਇਹਨੂੰ ਹਰੀ ਚਟਨੀ ਦੇ ਨਾਲ, ਰੈੱਡ ਸੌਸ ਦੇ ਨਾਲ, ਕਿਸੇ ਨਾਲ ਵੀ ਹੈ ਜਿਹੜਾ ਸਰਵ ਕਰ ਸਕਦੇ ਹੋ। ਚਾਹ, ਕੋਲਡ ਡਰਿੰਕ, ਕਿਸੇ ਨਾਲ ਵੀ ਇੰਜੋਏ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਮਤਲਬ ਟੇਸਟੀ ਲੱਗਦਾ ਏ। ਚੀਜ਼ੀ ਸੌਸ ਪਾਉਣ ਕਰਕੇ ਨਾ ਵਿੱਚੋਂ ਥੋੜ੍ਹਾ ਜਿਹਾ ਚੀਜ਼ੀ ਜਿਹਾ ਹੋ ਗਿਆ, ਇਸ ਤਰ੍ਹਾਂ ਮਤਲਬ ਵਧੀਆ ਲੱਗਦਾ ਏ। ਚੀਜ਼ ਗਾਰਲਿਕ ਬ੍ਰੈਡ ਆਪਣੇ ਬਣ ਕੇ ਤਿਆਰ ਨੇ। ਜੇ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ। ਮਿਲਾਂਗੇ ਨਵੀਂ ਵੀਡੀਓ ਦੇ ਵਿੱਚ, ਨਵੀਂ ਰੈਸਪੀ ਦੇ ਵਿੱਚ। Thank you ਜੀ, ਬਾਏ।